Play.
Oh,
<laughs> Hello.
Hi.
How are you?
Fine, thanks. Hi.
Fine, fine. What's your name?
Octilia.
Octilia.
Yeah.
Octilia. Octilia, this is beautiful, beautiful place. I stay here for 2 nights. It's a good accommodation.
Thank you so much for the compliments.
Thank you. Yeah, thank you.
And I wish to see you again.
Yes, after 2 days I will come here again.
Okay.
See you again here.
And take care.
Thank you.
Okay.
ਆਪਣੀ ਵੀਡੀਓ ਨੂੰ ਦੇਖ ਰਹੇ ਸਾਰੇ ਸਤਿਕਾਰਯੋਗ ਮਿੱਤਰ ਬੇਲੀ, ਭੈਣਾਂ ਭਰਾਵਾਂ, ਬਜ਼ੁਰਗਾਂ, ਮਾਤਾਵਾਂ, ਬੱਚਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਅਫਰੀਕਾ ਮਹਾਦੀਪ ਦੇ ਦੇਸ਼ Namibia 'ਚ ਖੜ੍ਹਾ ਤੇ Namibia ਦੀ ਰਾਜਧਾਨੀ ਵਿੰਡਹੋਕ। ਵਿੰਡਹੋਕ 'ਚ ਮੈਂ ਲਾਈਆਂ ਹੁਣ ਤੱਕ 2 ਰਾਤਾਂ ਲਾਈਆਂ ਨੇ। ਅੱਜ ਮੈਂ ਆਪਦਾ ਸਾਈਕਲ ਇੱਥੇ ਲਾਇਆ ਇਹਨਾਂ ਦੇ ਸਟੋਰ ਦੇ ਵਿੱਚ। ਹੁਣ ਇੱਥੋਂ ਮੈਂ ਸਮੁੰਦਰ ਵੱਲ ਨੂੰ ਚੱਲਿਆ, ਟੈਕਸੀਆਂ ਚੱਲਦੀਆਂ ਨੇ, ਉੱਧਰ ਜਾਊਂਗਾ। ਵੈਲਬਿਸ ਬੇ ਨਾਂ ਦੀ ਜਗ੍ਹਾ, ਵੈਲਬਿਸ ਬੇ ਨੂੰ ਦੇਖਾਂਗੇ ਤੇ ਕੁਝ ਹੋਰ ਰੰਗ ਢੰਗ ਦੇਖਾਂਗੇ ਆਪਾਂ ਦੇਸ਼ Namibia ਦੇ। ਤੁਸੀਂ ਜੁੜੇ ਰਹੋ ਸਫ਼ਰ ਨਾਲ। ਤੁਹਾਡਾ ਬਹੁਤ ਬਹੁਤ ਧੰਨਵਾਦ। ਲਾਈਕ ਜ਼ਰੂਰ ਕਰਿਓ ਤੇ ਵੀਡੀਓ ਹੇਠਾਂ ਕਮੈਂਟ ਜ਼ਰੂਰ ਕਰਿਓ। When you find this, there is a lot of videos of this journey. You can see this.
Oh.
But it's in my own language.
Oh.
Yeah. If you on subtitle with English, maybe you can understand what I speak. Okay, thank you.
Thank you. Bye.
See you again. ਤੇ ਆਹ ਰਿਸੈਪਸ਼ਨ ਆ ਜਿਹੜੀ ਥਾਂ ਤੇ ਮੈਂ ਰੁਕਿਆ ਹੋਇਆ। ਜਿਹੜੀ ਇਹ ਬੀਬੀ ਆ, ਇਹ ਠੰਡੇ ਸੁਭਾਅ ਦੀ ਆ। ਇਹਨੇ ਕਿਹਾ ਵੀ ਭਾਈ ਤੂੰ ਸਾਈਕਲ ਆਪਦਾ ਇੱਥੇ ਲਾ ਸਕਦਾ, ਜਿੰਦੇ ਕੁੰਡੇ 'ਚ ਲਾਇਆ। ਜਿਹੜੀ ਦੂਜੀ ਬੀਬੀ ਸੀ ਇੱਕ ਹੋਰ, ਉਹਨਾਂ ਨਾਲ ਥੋੜ੍ਹੀ ਜਿਹੀ ਗੱਲ 'ਚ ਸੂਤ ਨਹੀਂ ਬੈਠੀ ਸੀ। ਹੁਣ ਇੱਥੋਂ ਚੱਲਦੇ ਹਾਂ। ਇੱਥੋਂ ਮੈਂ ਟੈਕਸੀ ਫੜੂੰਗਾ, ਟੈਕਸੀ ਤੇ ਜਾਊਂਗਾ ਇੰਡੀਅਨ ਟੇਸਟ ਦੇ ਇੰਡੀਆ ਰੈਸਟੋਰੈਂਟ, ਉੱਥੋਂ ਕੁਝ ਖਾ ਕੇ ਫੇਰ ਅੱਗੇ ਨੂੰ ਨਿਕਲੂੰਗਾ ਮੈਂ। Please open this gate. ਇਹ ਵੀਰ ਨਾਲ ਚੜ੍ਹ ਕੇ ਹੁਣ ਮੈਂ ਇੰਡੀਅਨ ਰੈਸਟੋਰੈਂਟ ਤੱਕ ਜਾਊਂਗਾ। ਯਾਂਗੋ ਐਪਲੀਕੇਸ਼ਨ ਆ ਜਿਹਦੇ ਤੋਂ ਕਾਰਾਂ ਮਿਲ ਜਾਂਦੀਆਂ ਨੇ, taxis. Thank you. Nice to meet you, bro. ਸਵੇਰੇ ਸਵੇਰੇ Namibia ਦੀ ਰਾਜਧਾਨੀ ਵਿੰਡਹੋਕ ਤੇ ਵਿੰਡਹੋਕ ਦੇ ਬਿਲਕੁਲ ਐਨ ਵਿਚਾਲੇ ਉੱਚੀਆਂ ਬਿਲਡਿੰਗਾਂ। ਕੱਲ੍ਹ ਢਲਦੇ ਸੂਰਜ ਇਹਨਾਂ ਨੂੰ ਦੇਖਿਆ ਸੀ। ਤੇ ਸਮਾਂ ਲਗਭਗ ਕਿੰਨਾ ਹੋ ਗਿਆ? 9, 9:15 ਵਜੇ ਨੇ। Taste of India. Vicky, Sat Sri ਅਕਾਲ। ਕਿੱਦਾਂ ਵੀਰੇ? ਬਹੁਤ ਵਧੀਆ ਯਾਰਾ। ਖਾਈਏ ਪਰੌਂਠੇ?
ਪਰਾਠੇ ਬੈਠੋ ਤੇ ਮੈਂ ਤੁਸੀਂ ਵੇਟ ਕਰਦਾ।
ਆ ਜਾਓ, ਆ ਜਾਓ।
ਬਾਈ ਵਿੱਕੀ ਦੇ ਹੱਥਾਂ ਦਾ ਬਣਿਆ ਸ਼ਾਨਦਾਰ ਪਰੌਂਠਾ, ਨਾਲ ਦਹੀਂ ਤੇ ਹੋਰ ਮਸਾਲੇ। ਪਰੌਂਠਾ ਖਾ ਕੇ, ਦਹੀਂ ਨਾਲ, ਉੱਤੋਂ ਦੀ ਚਾਹ ਪੀ ਕੇ ਤੇ ਹੁਣ ਆਪਾਂ ਅਗਲੇ ਸ਼ਹਿਰ ਵੱਲ ਵਧਦੇ ਹਾਂ, ਵੈਲਵਿਸ ਬੇ ਵੱਲ। Thank you ਵੀਰੇ।
ओके भाजी, हैप्पी जर्नी आप।
ਵਿੱਕੀ, ਵਿੱਕੀ ਦਾ ਗ੍ਰੇਟ।
ओके भाजी, मिलते हैं फिर।
ਹਾਂ ਵਿੱਕੀ, ਫਿਰ ਮਿਲਦੇ ਹਾਂ। ਤੁਸੀਂ ਦੱਸਿਆ ਪਾਕਿਸਤਾਨੀ ਪੰਜਾਬੀ ਵੀ ਉੱਥੇ ਹੈਗੇ ਨੇ।
अच्छे है, पाकिस्तानी भी है, अपना इंडियन भी है ਉੱਥੇ। आप जाओ, एंजॉय करो, फिर आओ।
ਤੁਸੀਂ ਨਹੀਂ ਗਏ ਉੱਥੇ ਕਦੇ?
कुछ तो सुना गया।
ਤੁਸੀਂ 3 ਸਾਲ ਹੋ ਗਏ ਪਰ ਗਏ ਨਹੀਂ।
3 साल ना गया।
ਹਾਂ, ਫਿਰ ਕੰਮਾਂ ਧੰਦਿਆਂ ਕਰਕੇ ਨਹੀਂ ਨਿਕਲਿਆ ਜਾਂਦਾ ਸੋਹਣਿਆ ਯਾਰ। ਠੀਕ ਹੈ। ਬਾਈ ਹੁਣਾਂ ਦੀ ਗੱਡੀ 'ਚ ਬਹਿ ਕੇ ਹੁਣ ਇੱਥੋਂ ਦਾ ਇੱਕ ਕਹਿ ਲਈਏ ਆਪਾਂ ਵੀ ਬੱਸ ਅੱਡਾ ਕਹਿ ਸਕਦੇ ਹਾਂ, B1। ਉੱਥੋਂ ਸ਼ੇਅਰ ਟੈਕਸੀਆਂ ਚੱਲਦੀਆਂ ਨੇ ਜਿੱਧਰ ਨੂੰ ਮੈਂ ਜਾਣਾ ਚਾਹਣਾ, ਸਮੁੰਦਰ ਵੱਲ ਨੂੰ, ਵੈਲਵਿਸ ਬੇ ਵੱਲ ਨੂੰ। ਇੱਥੇ ਬੱਸਾਂ ਦਾ ਨਹੀਂ ਹੈਗਾ, ਬੱਸਾਂ ਬਹੁਤ ਘੱਟ ਚੱਲਦੀਆਂ। ਜੇ ਬੱਸਾਂ ਚੱਲਦੀਆਂ ਵੀ ਨੇ ਤਾਂ ਉਹ ਬਹੁਤ ਜ਼ਿਆਦਾ ਲੰਮੇ ਰੂਟਾਂ ਤੇ ਚੱਲਦੀਆਂ ਨੇ। ਇੱਕ ਦੇਸ਼ ਦੀ ਰਾਜਧਾਨੀ ਤੋਂ ਦੂਜੇ ਦੇਸ਼ ਦੀ ਰਾਜਧਾਨੀ ਜਾਣਾ ਹੋਵੇ ਤਾਂ ਬੱਸਾਂ ਦੀ ਲੋੜ ਪੈਂਦੀ ਆ। ਵੈਸੇ ਆਹ ਜਿਹੜੀਆਂ 7 ਸੀਟਰ ਗੱਡੀਆਂ ਹੁੰਦੀਆਂ ਨੇ, ਇਹਨਾਂ ਤੇ ਲੋਕ ਆ ਜਾ ਜਾਂਦੇ ਆ ਉਧਰੋਂ ਉਧਰ ਹੀ।
Just short one person.
Okay, you go to Walvis?
Yeah, he's the one driving.
How much for Walvis?
220.
This car?
No, just short one.
Okay. Now you go or wait someone?
Yeah,
Let's go. ਇੱਥੋਂ ਅੱਗੇ ਚੱਲਦੀਆਂ ਨੇ ਗੱਡੀਆਂ ਵੈਲਵਿਸ ਬੇ ਨੂੰ। ਖਿੱਚ ਧੂ ਬਹੁਤ ਕਰਦੇ ਆ ਬੰਦੇ, ਭੱਜ ਭਜਾ ਕੇ ਆਉਂਦੇ ਆ। ਇਹਨਾਂ ਨੂੰ ਲਾਲਚ ਹੁੰਦਾ ਵੀ ਗੱਡੀ ਭਰੀਏ ਤੇ ਇੱਥੋਂ ਅਸੀਂ ਖਿੱਚੀਏ। ਲਗਭਗ ਮੇਰੇ ਖਿਆਲ 'ਚ 300 ਕਿਲੋਮੀਟਰ ਆ, ਬਾਕੀ ਬਹਿ ਕੇ ਪਤਾ ਲੱਗਣਾ। Thank you. Okay. ਆ ਇੱਥੋਂ ਦੇ ਪੈਟਰੋਲ ਸਟੇਸ਼ਨ ਨੇ। ਆਹ ਗੱਡੀ 'ਚ ਅਸੀਂ 5 ਜਣੇ ਬਹਿ ਕੇ ਉਧਰ ਨੂੰ ਜਾ ਰਹੇ ਹਾਂ। ਇੱਥੋਂ ਤੇਲ ਪਵਾ ਕੇ ਫਿਰ ਗਾਂਹ ਨੂੰ ਖਿੱਚਣਗੇ ਇਹ। ਸੜਕਾਂ ਸੋਹਣੀਆਂ ਨੇ, ਪੰਧ ਚੰਗਾ ਨਿਬੜਦਾ, ਦੱਬੀ ਆਉਂਦੇ ਆ ਕੰਮ। ਇਹ ਹੋਰ ਸ਼ਹਿਰ ਆ ਕੋਈ Namibia ਦਾ। ਵਿੰਡਹੋਕ ਤੋਂ ਵੈਲਵਿਸ ਬੇ ਨੂੰ ਜਾਂਦਾ ਰਾਹ 180 ਕਿਲੋਮੀਟਰ ਆ ਕੇ ਇੱਕ ਤਾਂ ਬਾਜ਼ਾਰ ਦੇ ਵਿੱਚ ਟਾਊਨ 'ਚ ਖੜੇ ਆ ਇਹ। ਇੱਥੇ ਚਾਹ ਪਾਣੀ ਪੀਣ ਲਈ ਪੈਟਰੋਲ ਸਟੇਸ਼ਨ ਬਣੀਆਂ ਹੋਈਆਂ, ਸੁਪਰ ਮਾਰਕੀਟ। ਜ਼ਿਆਦਾਤਰ ਚਾਹ ਪਾਣੀ ਦਾ ਤਾਂ ਰਿਵਾਜ ਹੀ ਹੈ ਨਹੀਂ, ਸਿਰਫ ਠੰਡੇ ਪੀਂਦੇ ਨੇ ਇਹ। ਐਨਰਜੀ ਡਰਿੰਕ ਹਰ ਵੇਲੇ ਹਰੇਕ ਦੇ ਹੱਥ 'ਚ ਫੜਿਆ ਹੁੰਦਾ। ਆਹ ਗੱਡੀ 'ਤੇ ਅਸੀਂ ਐਟੀਓਸ ਆ ਇਹ, ਜਿਹਦੇ 'ਚ ਜਾਈ ਜਾਂਦੇ ਆ, ਤੇ ਟੋਇਟਾ ਆਪਣੇ ਵੀ ਚੱਲਦੀ ਆ ਇਹ। ਇੱਥੇ ਕੁਛ ਮਿੱਤਰ ਬੇਲੀ ਬੈਠੇ ਨੇ, ਉਹ ਲੀੜੇ ਲੱਤੇ ਵੇਚਣ ਵਾਲੇ। ਇਹਨਾਂ ਵੀਰਾਂ ਤੋਂ ਥੋੜ੍ਹੀ ਜਿਹੀ ਵਿੜਕ ਰੱਖਣੀ ਪੈਂਦੀ ਹੈ ਕਿਉਂਕਿ ਤੇਜ਼ੀ ਵਾਹਵਾ ਦਿਖਾ ਜਾਂਦੇ ਕਦੇ ਕਦੇ ਇਹ। ਤੇ ਆਹ ਪੱਤੀਆਂ ਲਾਈਆਂ ਹੋਈਆਂ ਨੇ, ਕੋਈ ਬੰਦਾ ਇੱਥੇ ਬਹਿ ਨਾ ਸਕੇ। ਤੇ 180 ਕਿਲੋਮੀਟਰ ਹੋਰ ਜਾਣਾ ਤੇ ਇਹਨਾਂ ਦਾ ਕਹਿਣਾ ਕਿ 1.5 ਘੰਟੇ ਜਾਂ 2 ਘੰਟਿਆਂ ਦੇ ਵਿੱਚ ਆਪਾਂ ਪਹੁੰਚ ਜਾਂਗੇ ਵੈਲਵਿਸ ਬੇ।
ਬਹੁਤ ਲੰਮਾ ਸਫ਼ਰ ਕਰਕੇ ਆਪਾਂ Atlantic ਓਸ਼ੀਅਨ ਦੇ ਬਿਲਕੁਲ ਕੰਢੇ ਤੇ ਆ ਕੇ ਖੜ੍ਹ ਗਏ ਤੇ ਵੈਲਵਿਸ ਬੇ ਦੇ ਨੇੜੇ ਤੇੜੇ ਆ ਕੋਈ ਪਿੰਡ ਨੇ ਤੇ ਇੱਥੇ ਹਵਾ ਬਹੁਤ ਠੰਡੀ ਵਗ ਰਹੀ ਆ ਹੁਣ। ਤੇ ਸਮੁੰਦਰਾਂ ਨੇੜੇ ਹਾਲਾਂਕਿ ਗਰਮ ਹੁੰਦਾ ਕੰਮ, ਹੁੰਮਸ ਹੁੰਦੀ ਹੈ, ਹਿਊਮਿਡਿਟੀ ਹੁੰਦੀ ਹੈ, ਪਰ ਇੱਥੇ ਉਲਟਾ ਕੰਮ। ਇੱਥੇ ਕੋਈ ਸਮਾਨ ਲੱਦ ਕੇ ਲਿਆਂਦਾ ਸੀ ਇਹਨੇ ਵੀਰ ਨੇ ਤੇ ਉਹ ਦੁਕਾਨ ਵਾਲਿਆਂ ਨੂੰ ਉਹ ਲਾਹ ਕੇ ਦੇਈ ਜਾਂਦਾ। ਇਹ ਤੋਂ ਬਾਅਦ ਵੈਲਵਿਸ ਬੇ ਨੂੰ ਨਿਕਲਾਂਗੇ ਤੇ ਮਿੱਟੀ ਇੱਥੇ ਇਹੋ ਜਿਹੀ ਚੱਲ ਪਈ ਹੁਣ। ਮਾਰੂਥਲ, ਬਿਲਕੁਲ ਮਾਰੂਥਲ ਆ ਇਹ। ਇੱਥੇ ਆਹ ਗੱਡੀਆਂ ਚੱਲਦੀਆਂ ਨੇ, 750, 350 ਕਿਲੋਮੀਟਰ ਇਹ ਗੱਡੀ ਤੇ ਆਪਾਂ ਆਏ ਆ ਇੱਧਰ ਨੂੰ। ਇੱਕ ਜਾਣੇ ਦਾ ਕਿਰਾਇਆ ਲੱਗਾ 220 ਨਮੀਬੀਅਨ ਡਾਲਰ। ਤੇ ਵੈਲਵਿਸ ਬੇ ਦੇ ਵਿੱਚ ਆਪਣਾ ਪੰਜਾਬੀ ਨੌਜਵਾਨ ਆ ਕਮਲ, ਉਹ ਪਿਛਲੇ ਬਹੁਤ ਲੰਮੇ ਸਮੇਂ ਤੋਂ ਇੱਥੇ ਰਹਿੰਦਾ। Namibia ਦੇ ਵਿੱਚ ਸਿਰਫ ਮੈਨੂੰ ਇੱਕ ਉਹ ਵੀਰ ਦਾ ਫੋਨ ਆਇਆ ਜਿਹੜਾ ਆਪਣਾ ਪੰਜਾਬੀ ਰਹਿੰਦਾ, ਜਾਂ ਜਿੱਥੇ ਸਵੇਰੇ ਮੈਂ ਰੋਟੀ ਪਾਣੀ ਖਾਧਾ ਇੱਕ ਉੱਥੇ ਪੰਜਾਬੀ ਮੁੰਡਾ, ਸਿਰਫ ਦੋ ਜਾਣੇ ਆ Namibia ਦੇ ਵਿੱਚ, ਹੋਰ ਪੰਜਾਬੀ ਨਹੀਂ ਹੈਗੇ। ਹੁਣ ਇੱਥੋਂ ਵੈਲਵਿਸ ਬੇ ਵੱਲ ਜਾਵਾਂਗੇ, 20 ਕੁ ਕਿਲੋਮੀਟਰ ਮੇਰੇ ਖਿਆਲ 'ਚ ਹੋਣਾ ਜਿਹੜੀ ਥਾਂ ਤੇ ਆਪਾਂ ਖੜ੍ਹੇ ਆ। ਉੱਥੇ ਜਾ ਕੇ ਕਮਲ ਨੂੰ ਮਿਲਾਂਗੇ। ਤੇ ਕਾਬਲੇ ਗੌਰ ਆ ਵੀ ਆਪਾਂ ਉਹ ਥਾਂ ਤੇ ਪਹੁੰਚ ਰਹੇ ਹਾਂ, ਕਿਤੇ ਨਾ ਕਿਤੇ ਤੁਸੀਂ ਫੋਟੋ ਦੇਖੀ ਹੋਣੀ ਆ ਜਿੱਥੇ ਮਾਰੂਥਲ ਤੇ ਸਮੁੰਦਰ ਦੋਵੇਂ ਇਕੱਠੇ ਹੁੰਦੇ ਆ। ਕਾਰ ਤੇ ਲੰਮਾ ਪੰਧ ਕੱਢ ਕੇ ਆਪਾਂ ਆਹ ਜਗ੍ਹਾ ਤੇ ਪਹੁੰਚੇ ਹਾਂ, ਵੈਲਵਿਸ ਬੇ। ਉਹ ਪਰਲੇ ਪਾਸੇ ਜਿਹੜਾ ਖਾਲੀਪਣ ਦਿਸਦਾ ਉਹ ਸਮੁੰਦਰ ਆ ਤੇ ਸਮੁੰਦਰ ਦੇ ਕੰਢੇ ਵਸਿਆ ਸ਼ਹਿਰ ਆ। ਠੰਡ ਚੰਗੀ ਹੈ ਇੱਥੇ, ਠੰਡੀ ਹਵਾ ਵਗਦੀ ਹੈ ਤੇ ਹਵਾ ਪਿੰਡਾਂ ਵਿੱਚ ਦੀ ਲੰਘਦੀ ਆ। ਨੌਜਵਾਨ ਕਮਲ ਆਪਣੇ ਨਾਲ ਆ। ਆਪਾਂ ਸੋਹਣੇ ਯਾਰ, ਆਓ ਉੱਥੇ ਜਾ ਕੇ ਕਰਦੇ ਆਂ ਗੱਲ, ਆਪਾਂ ਲੰਘੀਏ ਵੀਰ। ਹਾਂ ਇੱਥੇ। Fine bro, how are you? Good. Yes. ਬਹੁਤ ਸੋਹਣਾ ਸ਼ਹਿਰ ਆ ਬਾਈ ਇਹ ਵੀ ਯਾਰ। ਜਿਹੜੇ ਦੇਸ਼ 'ਚ ਆਪਾਂ ਫਿਰਦੇ ਨਾ, ਇਹ ਤੇ ਜਰਮਨ ਨੇ ਚੰਗਾ ਤੇ ਲੰਮਾ ਸਮਾਂ ਰਾਜ ਕੀਤਾ। ਉਹ ਰਾਜ ਕਰਨੇ ਕਰਕੇ ਲੋਕ ਉਹ ਚੀਜ਼ ਤੋਂ ਪ੍ਰਭਾਵਿਤ ਆ ਤੇ ਇਹਨਾਂ ਦੀਆਂ ਜਿਹੜੀਆਂ ਬਿਲਡਿੰਗਸ ਨੇ ਉਹ ਰੰਗ ਬਰੰਗੀਆਂ ਜਿਹੀਆਂ ਵਾਹਵਾ ਨੇ ਤੇ ਕਹਿ ਲਈਏ ਵੀ ਉਸਾਰੀ ਦਾ ਨਮੂਨਾ ਵੀ ਉਹੋ ਜਿਹਾ ਹੀ ਆ।
ਤੇ ਭਾਵੇਂ ਕਿ ਲੋਕਲ ਟੈਕਸੀ ਫੜ ਕੇ ਆਈਏ ਤੇ 50 ਇੱਕ ਦੇ ਲੱਗਦੇ ਆ।
ਆਪਾਂ ਲਾਲ ਤੇ ਟੱਪੇ ਜਾਂਦੇ ਫਿਰ।
ਕੋਈ ਗੱਲ ਨਹੀਂ, ਆ।
ਤੁਹਾਡਾ 14 ਪ੍ਰੋ ਮੈਕਸ ਦਾ ਦੇਖਿਆ ਆਪਣੇ ਕੋਲ।
ਇਹ ਸ਼ਹਿਰ ਨੂੰ ਘੁੰਮਦੇ ਘੁਮਾਉਂਦੇ ਆਪਾਂ ਪਹੁੰਚੇ ਹਾਂ। ਕਮਲ, ਇੱਧਰ ਆਇਓ। ਸਤਿ ਸ਼੍ਰੀ ਅਕਾਲ ਵੀਰੇ, ਠੀਕ ਠਾਕ ਹੋ?
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਹਾਂਜੀ, ਬਹੁਤ ਵਧੀਆ ਭਾਜੀ, ਬਿਲਕੁਲ ਠੀਕ ਹੈ।
ਤੁਹਾਨੂੰ ਕਿੰਨੇ ਸਾਲ ਹੋ ਗਏ ਇੱਥੇ ਅਫਰੀਕਾ 'ਚ? ਕਿੰਨੇ ਸਾਲ ਹੋ ਗਏ?
ਅਫਰੀਕਾ 'ਚ ਭਾਜੀ 2008 ਤੋਂ ਆ ਜੀ ਮੈਂ।
2008 ਤੋਂ ਆ ਤੁਸੀਂ?
8 ਤੋਂ, ਹਾਂਜੀ।
Uganda, Tanzania, Zambia,
Uganda, Tanzania, Rwanda, Burundi, Sudan, Zambia, ਘੁੰਮੇ ਵੀ ਆ, ਕੰਮ ਵੀ ਕੀਤਾ ਜੀ।
ਸਾਰੇ ਕਿਤੇ ਤੁਸੀਂ ਕੰਮ ਵੀ ਕੀਤਾ ਤੇ ਘੁੰਮੇ ਵੀ ਹੋ। ਜੀ ਲੱਗਿਆ ਤੁਹਾਡਾ Namibia ਚ ਆ ਕੇ?
ਜੀ, Namibia ਜਾ ਕੇ ਲੱਗਿਆ ਜੀ।
ਪੰਜਾਬ ਤੋਂ ਕਿਹੜੀ ਥਾਂ ਤੋਂ ਤੁਸੀਂ?
ਪੰਜਾਬ ਫਗਵਾੜਾ, ਹੁਸ਼ਿਆਰਪੁਰ, ਜਲੰਧਰ ਦੇ ਵਿਚਾਲੇ ਆਪਣਾ ਪਿੰਡ ਹੈ ਜੀ, ਪਿੰਡ ਡੁਮੇਲੀ, ਜ਼ਿਲ੍ਹਾ ਕਪੂਰਥਲਾ ਲੱਗਦਾ ਜੀ ਆਪਾਂ ਨੂੰ।
ਪਿੰਡ ਡੁਮੇਲੀ, ਹਾਂ।
ਹਾਂਜੀ।
ਅੱਛਾ, ਮੈਨੂੰ ਇਹ ਦੱਸੋ, ਤੁਸੀਂ ਪੰਜਾਬੀ ਕਿਹਦੇ ਨਾਲ ਬੋਲਦੇ ਹੋ ਫਿਰ ਇੱਥੇ?
ਪੰਜਾਬੀ ਭਾਈ ਇੱਥੇ ਕੁਛ ਪੰਜਾਬੀ ਦੋਸਤ ਹੈਗੇ ਆ, ਪਾਕਿਸਤਾਨੀ ਪੰਜਾਬੀ ਭਰਾ ਹੈਗੇ ਆਪਣੇ ਇੱਥੇ, ਤੇ ਉਹਨਾਂ ਨਾਲ ਬੋਲ ਲਈਦੀ ਆ।
ਪਾਕਿਸਤਾਨੀ ਪੰਜਾਬੀ ਨੇ ਜੀ।
ਬਾਕੀ ਨਹੀਂ ਤਾਂ ਜ਼ਿਆਦਾਤਰ ਫੋਨ ਤੇ ਹੀ ਆ ਭਾਈ, ਜਦੋਂ ਇੰਡੀਆ ਗੱਲ ਕਰੀਏ ਉਦੋਂ ਹੀ, ਨਹੀਂ ਤੇ ਥੋੜ੍ਹੇ ਪੰਜਾਬੀ ਹੈਗੇ ਆ ਪਾਕਿਸਤਾਨੀ ਜਿਨ੍ਹਾਂ ਨਾਲ ਬੋਲ ਲਈਦੀ ਹੈ।
ਆਪਣੇ ਚੜ੍ਹਦੇ ਪੰਜਾਬ ਤੋਂ ਤਾਂ ਮੈਨੂੰ ਤੁਸੀਂ ਦਿਸੇ ਹੋ, ਜਾਂ ਇੱਕ ਉਹ ਮੁੰਡਾ ਦਿੱਲੀ ਤੋਂ ਬਸ।
ਚੜ੍ਹਦੇ ਤੋਂ ਮੇਰੇ ਖਿਆਲ ਜੀ ਮੈਂ ਇਕੱਲਾ ਹੀ ਹਾਂ। ਦਿੱਲੀ ਤੋਂ ਜਿਹੜੇ ਮੈਂਟੀ ਸਿੰਘ ਹੁਣੀ ਤੁਹਾਨੂੰ ਮਿਲੇ ਸੀ, ਉਹ ਹੋਣਗੇ।
ਠੀਕ।
ਹਾਂਜੀ।
ਅੱਛਾ, ਤੇ ਤੁਸੀਂ ਇੱਥੇ ਆ ਕਰਦੇ ਹੋ ਮੋਬਾਈਲਾਂ ਦਾ?
ਹਾਂਜੀ, ਆਪਣੀ ਦੁਕਾਨ ਆ ਜੀ ਤੇ ਆਪਣਾ ਇਹ ਰੋਟੀ ਦਾ ਆਪਾਂ ਸਾਧਨ ਲਾਇਆ ਦਾ।
ਬਹੁਤ ਵਧੀਆ ਵੀਰੇ, ਸ਼ਾਨਦਾਰ।
ਦੇਖੋ ਜੀ, ਬਾਬੇ ਨੇ ਜਿੱਥੇ ਲਾਇਆ ਆਪਾਂ ਉੱਥੇ ਬੈਠੇ ਆਂ ਜੀ ਆ ਕੇ।
ਇਹ ਕਿੱਥੋਂ ਕਿੱਥੋਂ ਲਿਆਉਣੇ ਤੁਸੀਂ ਸਮਾਨ ਇਹ?
ਇਹ ਜੀ ਸਾਊਥ ਅਫਰੀਕਾ ਤੋਂ ਤੇ ਚਾਈਨਾ ਤੋਂ ਆਰਡਰ ਕਰ ਲਈਦਾ, ਬਾਕੀ ਸਪਲਾਇਰ ਇੱਥੇ ਵੀ ਦੇ ਜਾਂਦੇ ਕਾਫੀ ਲੋਕਲ।
ਠੀਕ ਹੈ ਯਾਰ, ਚਲੋ।
ਹਾਂਜੀ।
ਇਹ ਵੀਰ ਕਮਲ, ਤੁਸੀਂ ਮੈਨੂੰ ਫੇਸਬੁੱਕ ਤੇ ਦੇਖਿਆ ਸੀ ਹਨਾ?
ਬਿਲਕੁਲ ਜੀ, ਮੈਂ ਤੁਹਾਨੂੰ ਫੇਸਬੁੱਕ ਤੇ ਦੇਖਿਆ ਸੀਗਾ ਤੇ ਮੈਂ ਤੁਹਾਨੂੰ ਕਮੈਂਟ ਕੀਤਾ ਸੀਗਾ ਜੀ ਅਗਲਾ ਡੈਸਟੀਨੇਸ਼ਨ ਕੀ ਆ, ਤੁਸੀਂ ਕਿਹਾ ਸੀ ਦੱਖਣੀ ਅਫਰੀਕਾ ਵੱਲ ਜਾਣਾ। ਫਿਰ ਮੈਂ ਤੁਹਾਨੂੰ ਕਿਹਾ ਸੀਗਾ ਕਿ ਜੀ Namibia ਵੀ ਉਹਦੇ ਨਾਲ ਪੈਂਦਾ, ਉੱਧਰ ਵੀ ਜ਼ਰੂਰ ਆਇਓ।
ਬਸ ਫਿਰ Namibia ਪਹੁੰਚ ਗਏ।
ਤੁਸੀਂ ਕਿਹਾ ਆਵਾਂਗੇ, ਫਿਰ ਮੈਂ ਨੰਬਰ ਕਿਹਾ ਵੀ ਭਾਈ ਜਦੋਂ ਵੀ Namibia ਆਏ ਤੇ ਕਾਲ ਜ਼ਰੂਰ ਕਰਿਓ।
ਹਾਂ
ਫੇਸਬੁੱਕ ਤੇ ਆਪਣੀ ਦੋ ਤਿੰਨ ਵਾਰ ਚੈਟ ਹੁੰਦੀ ਰਹੀ ਹੈ ਤੇ ਬੋਟਸਵਾਨਾ ਆ ਕੇ ਤੁਸੀਂ ਮੈਨੂੰ ਕਾਲ ਕੀਤੀ ਹੈ ਜੀ।
ਜੀ, ਬਸ।
ਹਾਂ, ਤੇ ਉਸ ਤੋਂ ਬਾਅਦ ਮੈਂ ਤੁਹਾਨੂੰ ਪੁੱਛਿਆ ਕਦੋਂ ਆ ਗਏ।
ਹਾਂ, ਉਧਰ ਮੈਂ Namibia 'ਚ ਵੜਨਾ ਹੀ ਸੀ ਵੀਰੇ ਜਿੱਦਣ ਆਪਣੀ ਗੱਲ ਹੋਈ ਆ।
ਹਾਂਜੀ, ਠੀਕ ਹੈ, ਠੀਕ ਹੈ। ਫਿਰ ਤੁਸੀਂ ਕਿਹਾ ਕਿ ਹਾਂ ਇੱਕ ਦਿਨ ਦੇ ਵਿੱਚ ਆਪਣੀ Namibia ਐਂਟਰੀ ਹੋ।
ਚਲੋ,
ਫਿਰ ਤੁਸੀਂ Namibia ਆ ਕੇ ਮੈਨੂੰ ਕਾਲ ਕੀਤੀ ਤੇ ਫਿਰ ਦੇਖੋ ਮੈਂ ਕਿਹਾ ਜੀ ਮਿਲਣਾ ਜ਼ਰੂਰ ਹੈ, ਦੇਖੋ ਜੀ ਅੱਜ ਮੇਲ ਹੋ ਗਿਆ।
ਹਾਂ ਬਿਲਕੁਲ, ਮੇਲੇ ਹੋ ਗਏ ਬਾਈ, ਸਹੀ ਹੈ। ਚਲੋ, ਵੈਲਵਿਸ ਬੇ ਦੇ ਵਿੱਚ ਆਪਾਂ ਇਸ ਵੇਲੇ ਖੜੇ ਹਾਂ। ਇੱਥੇ ਨੇੜੇ ਤੇੜੇ ਕੁਝ ਹੋਰ ਥਾਵਾਂ ਨੇ ਦੇਖਣ ਵਾਲੀਆਂ, ਉਹਨਾਂ ਨੂੰ ਦੇਖਣ ਦਿਖਾਉਣ ਲਈ ਆਪਾਂ ਨੂੰ ਜਾਣਾ ਪਊ ਕਾਰ ਤੇ। ਕੋਈ ਇੱਥੋਂ 100 ਕਿਲੋਮੀਟਰ, 50 ਕਿਲੋਮੀਟਰ ਆਸੇ-ਪਾਸੇ ਆ, ਉਹ ਕੱਲ੍ਹ ਨੂੰ ਜਾਵਾਂਗੇ। ਉਹਦੇ ਲਈ ਕਾਰ ਦਾ ਪ੍ਰਬੰਧ ਕੀਤਾ, ਕਾਰ ਤੇ ਚੜਾਂਗੇ ਤੇ ਕੱਲ੍ਹ ਨੂੰ ਦੇਖਾਂਗੇ। ਹੁਣ ਸ਼ਾਮ ਦਾ ਵੇਲਾ ਤੇ ਇੱਥੇ ਚੱਲੇ ਅਸੀਂ ਸਮੁੰਦਰ ਦੇ ਕੰਢੇ ਢਲਦਾ ਸੂਰਜ ਦੇਖਣ ਲਈ। ਇਹ ਇਹਦੀ ਨੌਜਵਾਨ ਦੀ ਦੁਕਾਨ ਆ ਕਮਲ ਦੀ। ਸਮਾਂ ਆਥਣ ਦੇ ਸਹੀ 6 ਵਜੇ ਨੇ, ਸੂਰਜ ਢਾਲੇ ਪਿਆ ਹੋਇਆ। ਇਧਰਲੇ ਪਾਸੇ ਆਪਾਂ ਸ਼ਹਿਰ ਵੈਲਵਿਸ ਬੇ ਦੇ ਰੰਗ ਦੇਖਦੇ ਹਾਂ ਤੇ ਇਹਦੇ ਰੰਗ ਦੇਖਦੇ ਦੇਖਦੇ ਸਮੁੰਦਰ ਦੇ ਕੰਢੇ ਆ ਕੇ ਖੜੇ ਆ। ਇੱਧਰ ਬਹੁਤ ਸ਼ਾਨਦਾਰ ਘਰ ਬਣੇ ਹੋਏ ਆ, ਕੋਈ ਹੋਮ ਸਟੇ, ਰਹਿਣ ਬਹਿਣ ਦੇ ਟਿਕਾਣੇ, ਪਰਛਾਵੇਂ ਲੰਮੇ ਆ ਕਿਉਂਕਿ ਆਥਣ ਆ। ਤੇ ਆਹ ਇੱਕ ਟਰੈਕ ਬਣਿਆ ਹੋਇਆ ਸਮੁੰਦਰ ਦੇ ਕੰਢੇ ਕੰਢੇ ਭੱਜਣ ਭਜਾਉਣ ਵਾਸਤੇ। ਐਨਕਾਂ ਲਾਈਆਂ ਬਾਈ ਹੁਣਾਂ ਨੇ, ਹੈ ਮੇਰੀਆਂ ਉੱਥੇ ਝੋਲੇ 'ਚ ਰਹਿ ਗਈਆਂ।
Atlantic ocean, ocean ਹੈ ਬਾਈ ਜੀ, ਹਨਾ?
ਹਾਂਜੀ,
ਓਸ਼ਨ। ਆਹ ਬਣਿਆ ਹੋਇਆ ਰੈਸਟੋਰੈਂਟ, ਹੋਟਲ ਬਣਿਆ ਹੋਇਆ।
ਹੋਟਲ ਬਣਿਆ ਹੋਇਆ ਜੀ।
ਕਿਆ ਕਮਾਲ ਦਾ ਨਜ਼ਾਰਾ ਹੈ। ਅੱਛਾ, ਤੁਸੀਂ ਭੱਜਦੇ ਹੋ ਇੱਥੇ
ਹਾਂਜੀ, ਇੱਥੇ ਮੈਂ ਸਵੇਰੇ ਸਵੇਰੇ ਆ ਕੇ ਰੋਜ਼ ਦੀ ਦੌੜ।
ਸਵੇਰੇ? ਨਹੀਂ, ਸੋਹਣੀ ਜਗ੍ਹਾ। ਮੈਂ ਵੇਖਿਆ ਹੁਣ ਵੀ ਗੋਰੇ ਭੱਜ ਰਹੇ ਸੀ ਇੱਥੇ।
ਹਾਂਜੀ, ਸਾਰੇ ਉਹ ਦੇਖੋ ਲੋਕ ਉੱਧਰ ਵੀ ਲੋਕ ਸੈਰ ਕਰ ਰਹੇ ਨੇ ਇੱਥੇ, ਮਤਲਬ ਇਸੇ ਕਰਕੇ ਸ਼ਾਮ ਨੂੰ ਕਾਫੀ ਲੋਕ ਸੈਰ।
ਆ ਤਾਂ ਉਹ ਕੀਤਾ ਹੋਇਆ ਬਾਈ,
ਹਾਂ, ਇੱਥੇ ਓਕੇ, ਇੱਥੇ ਸ਼ਾਂਤ ਹੈ ਸਮੁੰਦਰ।
ਇੱਥੇ ਤਾਂ ਸ਼ਾਂਤ ਆ, ਅੰਦਰ ਜਿਹਨੂੰ ਆ ਗਿਆ ਨਾ ਇੱਥੋਂ।
ਹਾਂ। Yes.
Yes, Good, fine, my brother.
How are you? Catch of the day, eh?
Yeah, catch of the day.
Okay, from which mile?
Now we were here, this side.
Oh, okay, okay.
Palkies. Yeah, the Palkies side, yeah.
ਅੱਛਾ, ਇਹ ਸਮੁੰਦਰ ਚੋਂ ਫੜ ਕੇ ਲਿਆ ਕੇ ਤੇ ਆਪਦੀਆਂ ਧੋਵੋ, ਖਾਓ।
We just cleaning, and besides that, no, my brother, I don't need a smoke.
Hy is besig om jou skoon te maak hierso.
Hey,
I have the, I have there in the bucket.
Nee, hoe lyk dit ook aan?
I can show you.
No, I know which one you're talking about.
ਬੇਲੀ ਸਮੁੰਦਰ ਚੋਂ ਮੱਛੀਆਂ ਫੜ ਕੇ ਲਿਆਉਂਦੇ ਆ ਤੇ ਆਪਦੀਆਂ ਮੱਛੀਆਂ ਇੱਥੇ ਧੋ ਕੇ ਬੰਦਾ ਲੈ ਜਾਂਦਾ ਪੈਕ ਕਰਕੇ।
ਇਹ ਦੇਖੋ ਆ ਜਿਹੜੀ ਮੈਂ ਪਹਿਲਾਂ ਗੱਲ ਕਰਦਾ, ਆ ਦੇਖੋ ਨਾ, ਜਿੱਦਾਂ ਆ ਜਿਹੜੀ ਚੀਜ਼ ਬਣਾਈ ਹੋਆ, ਇਹ ਆਪਣੇ ਸਮੁੰਦਰ ਇੱਥੇ ਖੜਦੇ ਸਾਰੇ ਆਹ ਹਨਾ, ਆਪਾਂ ਇਸ ਵੇਲੇ ਇੱਥੇ ਖੜੇ ਆ, ਬੇੜੀਆਂ ਇੱਥੇ ਸਾਰੀਆਂ ਖੜਦੀਆਂ।
ਅੱਛਾ, ਆ ਬੇ ਦੇਖ ਰਹੇ ਹਾਂ ਆਪਾਂ, ਬੇੜੀਆਂ ਖੜਦੇ ਆ, ਜਹਾਜ਼ ਖੜਦੇ ਇੱਥੇ।
ਹਾਂਜੀ, ਇਹ ਸਾਰੀਆਂ ਜਾ ਜਾ ਕੇ ਆ ਬੇੜੀਆਂ ਦੇ ਇਹ ਆ ਦੇਖੋ, ਆ ਦੇਖੋ, ਆ ਸਾਰੀਆਂ ਬੇੜੀਆਂ ਇੱਥੇ ਖੜਦੀਆਂ ਹਨਾ।
ਇੱਥੇ ਛੱਲਾਂ ਘਟ ਜਾਂਦੀਆਂ ਨਾ ਅੰਦਰ ਆ ਕੇ ਜੀ।
ਤੇ
ਇਧਰਲੇ ਪਾਸਿਓਂ ਢਲਦਾ ਸੂਰਜ ਦਿਸਦਾ ਤੇ ਸਮੁੰਦਰੀ ਜਿਹੜੇ ਕਾਂ ਨੇ ਉਹਨਾਂ ਦੀ ਆਵਾਜ਼ ਸੁਣਦੀ ਆ। ਉਹ ਖੰਭੇ ਜਿਹੇ ਖੜੇ ਕਰਕੇ ਤੇ ਉਹ ਇੱਕ ਰੈਸਟੋਰੈਂਟ ਬਣਾਇਆ ਹੋਇਆ ਸੋਹਣੀ ਜਗ੍ਹਾ ਤੇ ਆ।
ਹਾਂਜੀ ਸਾਹਿਬ,
ਤੇ ਇਹਦੇ ਪਿੱਛੇ ਇੱਕ ਐ ਪੱਟੀ ਬਣਾਈ ਹੋਈ ਆ ਪੂਰੀ ਵੱਡੀ ਭਰਤ ਪਾ ਕੇ, ਉਹ ਤਾਂ ਪਾਈ ਹੋਈ ਵੀ ਇਹਦੀਆਂ ਸਮੁੰਦਰ ਦੀਆਂ ਛੱਲਾਂ ਨੂੰ ਇੱਧਰ ਆਉਣ ਤੋਂ ਇੱਕਦਮ ਰੋਕਿਆ ਜਾਵੇ। ਤੇ ਇੱਥੇ ਆ ਕੇ ਜਹਾਜ਼ ਲੱਗਦੇ ਆ, ਸਮੁੰਦਰੀ ਬੇੜੇ ਲੱਗਦੇ ਆ, ਘੁੰਮਣ ਫਿਰਨ ਵਾਲਿਆਂ ਦੇ ਵੀ ਤੇ ਵਪਾਰ ਵਾਲੇ ਵੀ।
ਲੈ ਲਓ, ਤੁਹਾਡੇ ਤੇ ਇੱਥੇ ਅਜ ਰਹਿਣ ਦੇ ਆਪਣੇ ਕੋਲ
ਵੇਖਦਾ ਏ ਕਣਾਂ ਦੀ ਫੁਲਕਾਰੀ ਦੇ।
ਤੇਰਾ ਕੰਮ ਆ। ਮੈਂ ਹੋਊਗਾ ਅੱਜ ਨਾ ਅੱਜ ਸ਼ਾਂਤ ਮਿਲ ਗਿਆ।
ਵੈਸੇ ਸਮੁੰਦਰ ਦੇ ਕੰਢੇ ਹਵਾ ਤੇਜ਼ ਹੁੰਦੀ ਹੈ ਵੀਰੇ।
ਬਹੁਤ ਤੇਜ਼ ਹੁੰਦੀ ਹੈ, ਬਹੁਤ ਤੇਜ਼ ਹੁੰਦੀ ਹੈ।
ਆਹ ਰਹਿਣ ਨੂੰ ਤਾਂ ਬਹੁਤ ਜ਼ਿਆਦਾ ਮਹਿੰਗੇ ਟਿਕਾਣੇ ਬਣਾਏ ਹੋਣਗੇ।
ਮਹਿੰਗੇ ਟਿਕਾਣੇ ਬਣਾਏ ਹੋਣ ਜੀ।
ਸੋਹਣੇ ਆ, ਇੱਥੋਂ ਬੰਦਾ ਉੱਠੇ ਕਮਰੇ ਚੋਂ ਨਿਕਲੇ ਤੇ ਸਾਹਮਣੇ ਸਮੁੰਦਰ ਮੱਥੇ ਲੱਗਦਾ ਉਹਦੇ, ਹਨਾ?
ਹਾਂਜੀ,
ਵਾਕਈ। ਆਹੀ ਕਾਂ ਸੀ ਨਾ ਆਪਣਾ,
ਨਹੀਂ, ਇਹ ਬਤਖ ਗਈ ਆ,
ਬੱਤਖ ਜੀ ਵੱਖਰੀ ਤਰ੍ਹਾਂ ਦੀ ਆ।
ਇਹ ਸਮੁੰਦਰੀ ਪੰਛੀ ਆ,
ਇਹ ਮੁੰਡਾ ਸੱਟ ਸੁੱਟ ਵੱਜੀ ਲੱਗਦੀ ਇਹਦੇ,
ਪੱਥਰ ਹੀ
ਫਾਉ ਜਿਹਾ ਨਹੀਂ ਪੈਂਦਾ ਉੱਡਣ ਨੂੰ।
ਹੈ।
ਵੈਲਬਿਸ ਬੇ ਯੈਚ ਕਲੱਬ। ਇਹਦੇ ਲੋਕਾਂ ਨੇ ਆਪੋ ਆਪਣੇ ਪਰਸਨਲ ਰੱਖੇ ਹੋਣਗੇ ਬਾਈ, ਹਨਾ? ਆ ਬੇੜੀਆਂ ਘੁੰਮਣ ਘੁਮਾਉਣ ਵਾਲੀਆਂ। Entrance to Walvis Bay Yacht Club, all public welcome.
ਆ ਜਾਓ, ਇੱਥੇ ਲੱਕੜ ਦੇ ਉੱਪਰ ਘੁੰਮ ਕੇ।
ਇੱਧਰ ਸੋਹਣਾ ਵੀਰੇ ਟਿਕਾਣਾ ਆਹ। ਉਧਰ ਤਸਵੀਰਕਾਰੀਆਂ ਹੋਈ ਜਾਂਦੀਆਂ ਨੇ, ਕੋਈ ਉੱਥੇ ਬਹਿ ਕੇ ਆਪਦਾ ਬੀਅਰ ਠੰਡਾ ਤੱਤਾ ਪੀ ਜਾਂਦਾ, ਨਿਆਣੇ ਸੜਕ ਦੇ ਇਹਦੇ ਸਮੁੰਦਰ ਦੇ ਕੰਢੇ ਕੰਢੇ ਤੁਰੇ ਫਿਰਦੇ ਆ। ਇੱਧਰ ਰੇਤੇ ਤੇ ਉਹ ਵੀ ਭਜਾਉਂਦੇ ਹੋਣਗੇ, ਹਨਾ?
ਰੇਤੇ ਵਾਲਾ ਉਹ ਅੱਗੇ ਆ, ਇੱਥੇ ਪਾਣੀ ਵਾਲਾ ਮੋਟਰਸਾਈਕਲ ਹੈਗਾ ਭਾਜੀ।
ਹਾਂ, ਅੱਛਾ, ਪਾਣੀ ਵਾਲਾ ਸਪੀਡ ਬੋਟ।
ਉਹ ਚਲਾਉਣਾ ਦੱਸੋ, ਕਰੀਏ ਗੱਲ?
ਉਹ ਨਹੀਂ ਵੀਰੇ, ਉਹ ਗੋਆ ਗਾ ਚ ਪੰਗੇ ਵਾਹਵਾ ਲਏ ਨੇ ਉਹਦੇ ਨਾਲ ਦੇ। ਅੱਜ ਜਦੋਂ ਦੁਪਹਿਰੇ ਸ਼ਹਿਰ ਦੇ ਵਿੱਚ ਪਹੁੰਚੇ ਤਾਂ ਠੰਡੀ ਠੰਡੀ ਹਵਾ ਨੇ ਸਵਾਗਤ ਕੀਤਾ। ਤੇ ਆਮ ਜਦੋਂ ਆਪਾਂ ਸਮੁੰਦਰ ਦੇ ਨੇੜੇ ਜਾਂਦੇ ਆ, ਹੁਮਸ ਹੁੰਦੀ ਆ, ਉੱਥੇ ਬਹੁਤ ਜ਼ਿਆਦਾ ਗਰਮੀ ਹੁੰਦੀ ਆ, ਇੰਡੀਅਨ ਓਸ਼ੀਅਨ ਦੇ ਕੰਢੇ ਦਾ ਖਾਸ ਕਰਕੇ। ਪਰ ਇੱਥੇ ਇਹ ਬਾਈ ਹੁਣਾਂ ਨੇ ਦੱਸਣ ਮੁਤਾਬਕ ਇੱਥੇ ਹਰ ਵੇਲੇ ਠੰਡ ਰਹਿੰਦੀ ਆ। ਆਪਣਾ ਕਮਲ, ਜਦੋਂ ਹੁਣ ਅਗਲਾ ਮਹੀਨਾ ਆ ਜਾਣਾ ਜੂਨ ਦਾ ਰੱਖ ਲਈਏ, ਮਈ ਜੂਨ, ਉਦੋਂ ਇੱਥੇ ਕਿਹੋ ਜਿਹਾ ਮੌਸਮ ਹੋਊਗਾ?
ਹਾਂਜੀ, ਫੁੱਲ ਠੰਡ ਭਾਜੀ, ਫੁੱਲ ਠੰਡ, ਪੂਰੀ ਫਰੀਜ਼।
ਪੂਰੀ ਠੰਡ। ਸਮੁੰਦਰ ਦੇ ਕੰਢੇ ਗਰਮੀ ਹੋਣੀ ਚਾਹੀਦੀ, ਮੈਂ ਉਸ ਤਾਕ 'ਚ।
ਲੇਕਿਨ ਇਹ Atlantic ਓਸ਼ਨ ਹੋਣ ਕਰਕੇ ਭਾਜੀ, ਇਹ ਜਿਹੜਾ ਪਾਣੀ ਸਮੁੰਦਰ ਹੈ ਨਾ, ਇਹ ਠੰਡਾ ਹੀ ਰਹਿੰਦਾ ਹਮੇਸ਼ਾ।
ਹਾਂ
ਇਹ ਅੱਧਾ ਤਾਂ Atlantic ਓਸ਼ਨ ਜੰਮਿਆ ਹੈ, ਤੁਹਾਨੂੰ ਪਤਾ ਐਂਟਾਰਕਟਿਕ ਦੇ ਨਾਲ ਲੱਗਦਾ ਨਾ ਦੂਜੇ ਪਾਸੇ, ਇਸ ਕਰਕੇ ਇੱਥੇ ਠੰਡੀਆਂ ਹਵਾਵਾਂ ਹੀ ਆਉਂਦੀਆਂ ਇੱਥੇ ਬਸ, ਪਾਣੀ ਵੀ ਹਮੇਸ਼ਾ ਹੀ ਠਰਿਆ ਹੀ ਰਹਿੰਦਾ ਇੱਥੇ।
ਜੀ, ਹਾਂ।
ਹਾਂਜੀ,
ਤੇ ਸਮੁੰਦਰ ਤਲ ਤੋਂ ਉਚਾਈ ਆਪਣੀ 0 ਮੀਟਰ ਹੈ, ਐਨ ਸਮੁੰਦਰ ਤਲ ਤੇ ਹੀ ਖੜੇ ਆਪਾਂ ਤਾਂ ਕਰਕੇ।
ਇਸ ਵੇਲੇ ਬਿਲਕੁਲ ਥੱਲੇ ਦਿਖਾ ਲਓ, ਫੱਟਿਆਂ ਦੇ ਖੜੇ ਮਾਰ।
Atlantic, ਹਾਂ, ਫੱਟਿਆਂ ਦੇ ਉੱਤੇ ਖੜੇ ਆ। ਜਿਹੜਾ Atlantic ਆ, ਇੱਧਰ ਲੱਗ ਜਾਂਦਾ ਇਹ ਆ ਆਪਣਾ Namibia ਨੂੰ ਉੱਪਰ ਗਿਆ, ਅਫਰੀਕਾ ਕੰਟੀਨੈਂਟ ਆ ਗਿਆ, ਉਧਰ ਯੂਰਪ ਆ ਗਿਆ, ਪਰਲੇ ਪਾਸੇ ਜਾ ਕੇ ਇਹ ਲੱਗ ਜਾਂਦਾ ਅਮਰੀਕਾ ਕੈਨੇਡਾ ਵਰਗਿਆਂ ਨਾਲ, ਉਹਨਾਂ ਦੇ ਨਾਲ ਲੱਗ ਜਾਂਦਾ ਇਹ। ਕੁੱਲ 5 ਓਸ਼ੀਅਨ ਨੇ, Pacific, Atlantic, Indian, Southern Ocean ਤੇ ਇੱਕ ਆਰਕਟਿਕ। ਐਂ ਆ ਨਾ ਬਾਈ, ਪੰਜ ਹੀ ਹੁੰਦੇ ਆ ਨਾ?
ਹਾਂਜੀ, ਐਂਟਾਰਕਟਿਕ। ਹਾਂਜੀ,
ਹਾਂ, ਸਹੀ ਆ। ਸੋ ਇਹ ਪੰਜਾਂ ਦੇ ਵਿੱਚੋਂ ਇੱਕ ਓਸ਼ੀਅਨ ਦੇ ਆਪਾਂ ਕੰਢੇ ਖੜੇ ਆ। ਤੇ ਸਫ਼ਰ ਦੇ ਵਿੱਚ ਪਹਿਲਾਂ ਆਪਾਂ ਦੇਖਿਆ ਸੀ ਕੀਨੀਆ ਦੇ ਜਦੋਂ ਮਬਾਸਾ ਘੁੰਮਦੇ ਸੀ ਤਾਂ ਉਦੋਂ ਸੀ ਇੰਡੀਅਨ ਓਸ਼ੀਅਨ, ਤੇ ਹੁਣ ਆਪਾਂ ਅਫਰੀਕਾ ਦੇ ਦੂਜੇ ਪਾਸੇ ਆ ਕੇ ਪਹੁੰਚ ਗਏ ਵੈਸਟ ਕੋਸਟ ਦੇ ਨਾਲ, ਤੇ ਵੈਸਟ ਕੋਸਟ ਤੇ ਆਪਾਂ ਇਸ ਵੇਲੇ Atlantic ਦੇ ਕੰਢੇ ਖੜੇ ਆ। ਪਾਣੀਆਂ ਵੇ ਪਾਣੀਆਂ, ਧਰਤੀ ਦੇ ਹਾਣੀਆਂ, ਜੀਆਂ ਦਾ ਆਧਾਰ ਹੈ ਤੂੰ, ਨੀਵਿਆਂ ਦਾ ਯਾਰ ਹੈ ਤੂੰ। ਸਮੁੰਦਰ ਨੇ ਹੁਣ ਦੂਜੇ ਸੂਰਜ ਨੇ ਇਹਦੇ ਵਿੱਚ ਡੁੱਬ ਜਾਣਾ, ਪਰਲੇ ਪਾਸੇ ਜਾ ਕੇ ਹੋਰ ਪਾਸੇ ਧਰਤੀ ਤੇ ਇਹਨੇ ਚੜ੍ਹਨਾ। ਤੇ ਬਾਈ ਹੁਣ ਦੱਸਣ ਮੁਤਾਬਕ ਅੱਜ ਇੱਥੇ ਸ਼ਾਂਤੀ ਆ, ਨਹੀਂ ਭੀੜ ਭੜੱਕਾ ਬਹੁਤ ਹੁੰਦਾ। ਤੇ ਸੋਹਣੀ ਗੱਲ ਆ ਵੀ ਆਪਾਂ ਇਹਨੂੰ ਠਰਮੇ ਨਾਲ ਦੇਖ ਰਹੇ ਹਾਂ। ਨਹੀਂ ਸਮੁੰਦਰ ਦੇ ਕੰਢੇ ਕਈ ਵਾਰੀ ਹਵਾਵਾਂ ਬਹੁਤ ਤੇਜ਼ ਹੁੰਦੀਆਂ ਨੇ, ਪਰ ਕੱਲ੍ਹ ਨੂੰ ਜਿਹੜੇ ਕੁਛ ਇਲਾਕੇ ਦੇਖਾਂਗੇ ਆਪਾਂ ਨੂੰ ਉੱਧਰ ਇਹੋ ਜਿਹਾ ਕੁਛ ਦੇਖਣ ਨੂੰ ਮਿਲੂਗਾ। ਵਾਹ ਬਾਈ,
ਉੱਪਰੋਂ ਸੋਹਣਾ ਆਏਗਾ।
ਚਲੋ ਫਿਰ ਆਪਾਂ
ਆਪਾਂ ਜਦੋਂ ਉੱਥੇ ਸਨਸੈਟ ਦਾ ਵੀ ਦੇਖਣਾ ਨਾ।
ਹੁਣ ਤੁਰਦੇ ਤੁਰਦੇ ਉਧਰ ਨੂੰ ਜਾਂਦੇ ਆ।
ਕਿੰਨੇ ਕੁ ਮਿੰਟ ਆ ਹੋਰ ਹਜੇ?
ਇੱਥੇ ਖੜ ਕੇ ਆਪਾਂ ਡੁੱਬਦਾ ਸੂਰਜ ਦੇਖਾਂਗੇ।
9,
6:39 ਤੇ ਡੁੱਬਣਾ, 6:22 ਹੋ ਗਏ।
ਮਤਲਬ 17 ਕੁ ਮਿੰਟ ਰਹਿੰਦੇ ਹੋਰ ਇੱਥੇ। ਹੈਂ, 16 18 ਮਿੰਟ।
ਹਾਂਜੀ, ਆਪਾਂ ਉੱਥੇ ਪਹੁੰਚ ਕੇ ਪਹੁੰਚਦੇ ਹਾਂ।
ਚਲੋ ਅੱਗੇ ਅੱਗੇ ਬਹੁਤ ਸੋਹਣਾ ਵਿਊ ਆਉਣਾ, ਤੁਸੀਂ ਵੀਡੀਓ ਔਨ ਰੱਖੋ ਆਉਣਾ ਇੱਥੇ।
ਜੈਟੀ ਸ਼ੈਟੀ, ਇਮੀਗ੍ਰੇਸ਼ਨ ਏਰੀਆ ਵੀ ਇੱਥੇ ਹੀ ਆ,
ਨਹੀਂ, ਉਹ ਅੱਗੇ ਪੈਂਦਾ, ਇੱਥੇ ਕੋਈ ਇਮੀਗ੍ਰੇਸ਼ਨ ਏਰੀਆ ਆਪਾਂ ਨੂੰ ਨਾ। ਇਹਨੂੰ ਕਹਿ ਦਿੰਦੇ ਜੀ ਵਾਟਰ ਫਰੰਟ।
ਵਾਟਰ ਫਰੰਟ। ਤੇ ਡਾਲਫਿਨਸ ਟੂਰ ਵੀ ਕਰਾਉਂਦੇ? ਡਾਲਫਿਨ ਹੈ ਇੱਥੇ?
ਡੋਲਫਿਨ, ਹਾਂਜੀ, ਉਹ ਬੋਟ ਵਾਲੇ ਜਦੋਂ ਅੰਦਰ ਲੈ ਕੇ ਆਉਂਦੇ ਨਾ, ਉਧਰੋਂ ਕਿਤੇ ਲੱਕੀਲੀ ਮੂਹਰੇ ਆ ਜਾਣ ਤੇ ਆ ਜਾਣ।
ਹਾਂ, ਡਾਲਫਿਨ ਘੱਟ ਦਿਖਦੀਆਂ ਵੈਸੇ, ਦੂਰ ਹੁੰਦੀਆਂ ਨੇ ਉਹ।
ਹਾਂਜੀ, ਸੀਜ਼ਨ ਚ ਆਈਆਂ ਹੋਈਆਂ ਵੈਸੇ।
ਆਹ ਬਹੁਤ ਸੋਹਣੀ ਜਗ੍ਹਾ ਵੀਰੇ,
ਹਾਂ, ਇਹਨੂੰ ਵਾਟਰ ਫਰੰਟ ਕਹਿੰਦੇ ਆ।
ਵਾਟਰ ਫਰੰਟ।
ਹਾਂਜੀ,
ਇੱਥੇ ਰੌਣਕਾਂ ਪੂਰੀਆਂ ਬਾਈ।
ਇਹਨੂੰ ਕਹਿੰਦੇ ਆ ਵਾਟਰ ਫਰੰਟ।
ਇੱਥੇ ਸ਼ਾਮ ਨੂੰ ਬਹਿ ਕੇ ਸਾਰੇ ਬੀਅਰ ਬੂਅਰ ਪੀਂਦੇ ਆ ਆਪਦੀ, ਤੇ ਇੱਥੋਂ ਸਨਸੈਟ ਦਾ ਨਜ਼ਾਰਾ ਵੱਖਰਾ।
ਹਾਂਜੀ,
ਮੋਲਾ ਮੋਲਾ ਬੁਕਿੰਗ ਆਫਿਸ, ਅੱਜ ਦਾ ਫੋਨ ਨੰਬਰ ਲੱਭਦੇ ਸੀ।
ਬੋਲਾ ਤੁਹਾਡਾ ਆ ਗਿਆ ਅੱਗੇ, ਜਿਹੜਾ ਤੁਸੀਂ ਕਹਿੰਦੇ ਸੀ। ਹਾਂਜੀ,
ਠੀਕ ਹੈ ਜੀ। ਆਪਾਂ ਉਹ ਲੱਕੜ ਤੇ ਜਾਣਾ, ਉੱਥੇ ਤੱਕ ਜਾਣਾ, ਉਹ ਸ਼ਿਪ ਦੇਖਣ ਨੂੰ ਮੌਕਾ ਮਿਲੂਗਾ।
ਆਪਾਂ ਉੱਥੇ ਤੱਕ ਜਾਣਾ। ਹਾਂਜੀ, ਉਹਦਾ ਵਿਊ ਸਹੀ ਆਏਗਾ, ਆਪਾਂ ਉੱਥੋਂ ਖੜ ਕੇ ਫੋਟੋ ਖਿੱਚਾਂਗੇ ਨਾ।
ਇੱਥੇ ਦੀਆਂ ਪ੍ਰਾਈਵੇਟ ਵੀ ਰੱਖਦੇ ਆ।
ਪ੍ਰਾਈਵੇਟ ਰੱਖਦੇ ਆ।
No swimming, no diving, no high heels, no littering. ਅੱਛਾ, ਹਾਈ ਹੀਲ ਵੀ ਤੁਰਿਆ ਜਾਣਾ ਇੱਥੇ।
ਬਿਲਕੁਲ, ਅੱਧੀ ਵਿੱਚ ਫਸ ਗਈ ਕੋਈ ਨਹੀਂ।
ਇਹ ਵੀ ਗੱਲ ਸਹੀ ਆ, ਜਾ ਜਾਂਦੀ ਹੋ ਸਕਦੀ ਆ। ਅੱਛਾ, ਇੱਥੇ ਕੁਛ ਤਾਂ ਬੇੜੀਆਂ ਰੱਖੀਆਂ ਹੋਈਆਂ ਨੇ ਲੋਕਾਂ ਦੇ ਘੁੰਮਣ ਘੁਮਾਉਣ ਲਈ, ਤੇ ਕੁਛ ਆਪਦੀਆਂ ਪ੍ਰਾਈਵੇਟ ਵੀ ਲਿਆ ਕੇ ਇਹੋ ਜਿਹੀ ਥਾਵਾਂ ਤੇ ਰੱਖਦੇ ਹੁੰਦੇ ਆ। ਜਿਵੇਂ ਏਅਰਪੋਰਟ ਤੇ ਹੈਂਗਰ ਖਰੀਦੇ ਹੁੰਦੇ ਆ, ਉਸੇ ਤਰ੍ਹਾਂ ਇੱਥੇ ਵੀ ਆਪਦੀ ਕਿਸ਼ਤੀ ਲਈ ਇੱਕ ਜਗ੍ਹਾ ਖਰੀਦ ਲੈਂਦੇ ਆ, ਪੇ ਕਰਦੇ ਆ। ਉਹ ਆ ਨਾ ਆਪਣਾ ਜਹਾਜ਼ ਦੂਜਾ ਵੀਰੇ, ਉਹ ਸ਼ਿਪ ਕਰੂਜ਼ ਸਵਾਰੀਆਂ ਵਾਲਾ, ਜਿਹੜੇ ਦੁਨੀਆ ਘੁੰਮ ਰਹੇ ਆ ਉਹਨਾਂ।
ਉਹ ਸ਼ਿਪ ਕਰੂਜ਼ ਵਾਲਾ ਲੱਗਾ। ਹਾਂਜੀ ਹਾਂਜੀ ਹਾਂਜੀ, ਉਹ ਅੱਗ ਲੱਗਿਆ ਕੱਲ ਲੱਗਿਆ ਜੀ ਆ ਕੇ। ਹੋ ਸਕਦਾ ਵੀ 2 ਦਿਨ ਰਹੇਗਾ ਇੱਥੇ ਹਨਾ, ਬੰਦੇ ਘੁਮਾ ਕੇ ਤਾਂ
ਹਾਂ, ਇੱਥੇ ਲੱਗਿਆ 2 ਦਿਨ ਲੋਕਾਂ ਨੇ ਇੱਥੇ ਘੁੰਮਣਾ, ਫਿਰ ਅੱਗੇ ਨੂੰ ਜਾਣਾ, ਫਿਰ ਕਿਸੇ ਹੋਰ ਦੇਸ਼ ਦੀ ਜਾ ਕੇ ਲਾ ਦੇਣਗੇ ਬੰਦਰਗਾਹ ਤੇ।
ਫਿਰ ਅਗਲੇ ਮੁਲਕ ਚੱਲ ਜਾਣਾ। ਹਾਂਜੀ ਹਾਂਜੀ ਹਾਂਜੀ,
ਯਾਰ ਇੱਥੋਂ ਬਣਦੀ ਆ ਨਾ ਗੱਲ।
ਬਣਦੀ ਗੱਲ।
ਆਹ ਬਹੁਤ ਸੋਹਣੀ ਫਰੇਮ ਬਣਿਆ ਇਹ।
ਸਨਸੈਟ ਇੱਥੋਂ ਪਸੰਦ ਆ ਕਿ ਉੱਪਰ ਜਾਣਾ ਦੱਸੋ?
ਨਹੀਂ, ਆਪਾਂ ਉੱਤੇ ਚੱਲਦੇ ਆਂ, ਉੱਥੋਂ ਹੀ ਵਧੀਆ ਬਣ ਜਾਣਾ।
ਉੱਪਰ ਚੱਲਦੇ, ਸਹੀ ਆ।
ਕਿਹੜਾ ਆਹ ਨਜ਼ਾਰਾ ਦੇਖ ਲਈਏ ਆਪਾਂ ਇੱਥੇ।
ਇਹ ਦੇਖੋ, ਬਣਾਓ ਪੂਰਾ ਸਾਰੇ ਸ਼ਿਪ ਲਓ ਗੋਲ ਕਰਕੇ।
ਤੇ ਇੱਥੇ ਮੱਛੀਆਂ ਫੜਨ ਵਾਲੇ ਵੀ ਫਿਰਦੇ ਹੋਣਗੇ।
ਮੱਛੀਆਂ ਫੜਨ ਵਾਲੇ ਵੀ ਫਿਰਦੇ ਜੀ। ਹਾਂਜੀ, ਬਿਲਕੁਲ ਬਿਲਕੁਲ।
ਸਮੁੰਦਰ ਅਕਸਰ ਮੱਛੀਆਂ ਦਾ ਫੜਦੇ ਫੜਦੇ ਆ। ਉਹ ਤਾਂ ਦੋ ਤਿੰਨ ਆਪਦੇ ਲਈ ਫੜੀ ਬੈਠੇ ਸੀਗੇ। ਵੱਡੇ ਪੱਧਰ ਤੇ ਵੀ ਚੱਲਦਾ ਹੋਊ ਕੰਮ।
ਚੱਲਦਾ ਚੱਲਦਾ ਜੀ, ਵੱਡੇ ਸ਼ਿਪ ਵੀ, ਫਿਸ਼ ਫੈਕਟਰੀਆਂ ਨੇ ਇੱਥੇ, ਵੱਡੀਆਂ ਫੈਕਟਰੀਆਂ ਨੇ ਮੱਛੀ ਦੀਆਂ।
ਤੇ ਉਹ ਹਾਂਜੀ, ਸ਼ਿਪ ਮੱਛੀਆਂ ਦੀਆਂ
ਹਾਂਜੀ, ਜਿੱਥੇ ਵੱਡੇ ਤੌਰ ਤੇ ਪੈਕਿੰਗ ਵਗੈਰਾ ਸਾਰੇ ਹੋ ਕੇ ਸਪਲਾਈ ਹੁੰਦੀ ਆ, ਪੂਰੇ ਬਾਹਰਲੇ ਮੁਲਕਾਂ ਨੂੰ ਵੀ ਜਾਂਦੀ ਮੱਛੀ ਇੱਥੋਂ।
ਸਪਲਾਈ ਕਰਦੇ ਆ। ਠੀਕ, ਉਹ ਕੰਟੇਨਰ ਲੱਦੀ ਜਾਂਦੇ ਆ ਵੀਰੇ, ਹਨਾ?
ਉਹ ਕੰਟੇਨਰ ਲੱਦੀ ਜਾਂਦੇ। ਹਾਂਜੀ, ਜ਼ੂਮ ਕਰਕੇ ਦਿਖਾ ਦੇ।
ਕੰਟੇਨਰ ਲੱਦੀ ਜਾਂਦੇ ਆ ਤੇ ਲਾਈ ਜਾਂਦੇ ਆ।
ਹਾਂਜੀ,
Namibia ਸਮੁੰਦਰ ਨਾਲ ਲੱਗਦਾ ਦੇਸ਼ ਆ, ਇਹ ਇੱਕ ਬੰਦਰਗਾਹ।
ਹੋਰ ਹਾਂਜੀ,
ਇਹਨਾਂ ਨੂੰ ਵਪਾਰ ਲਈ ਹੋਰ ਦੇਸ਼ਾਂ 'ਤੇ ਨਿਰਭਰ ਕਰਨ ਦੀ ਲੋੜ ਨਹੀਂ, ਜਿਵੇਂ ਜਿਹੜੇ ਲੈਂਡ ਲੌਕ ਕੰਟਰੀ ਹੁੰਦੇ ਆ ਉਹਨਾਂ ਨੂੰ ਸਮੱਸਿਆ ਆਉਂਦੀ ਹੈ।
ਬਾਕੀ ਦੇਸ਼ਾਂ ਜ਼ਾਂਬੀਆ ਵਗੈਰਾ ਵੀ ਇੱਥੇ ਉਹਨਾਂ ਦਾ, ਇੱਥੇ ਇਹ ਆਪਣਾ ਪੋਰਟ ਯੂਜ਼ ਕਰਦੇ ਆ ਸਾਰੇ, ਉਹ ਵੀ ਇੱਥੇ ਦਾ ਬਾਰਡਰ ਲੱਗਦਾ ਨਾ, ਤੇ ਉਹਨਾਂ ਦਾ ਪੋਰਟ ਇੱਥੇ ਯੂਜ਼ ਕਰਦੇ ਆ।
ਜ਼ਾਂਬੀਆ ਵਾਲੇ, ਹਾਂ, ਪਰ ਜ਼ਾਂਬੀਆ ਦਾ ਬਾਰਡਰ ਵੀ ਲੱਗਦਾ Namibia ਨਾਲ।
ਉਹਨਾਂ ਦੇ ਜਿਹੜੇ ਬਾਹਰੋਂ ਜਿਹੜੇ ਉਹਨਾਂ ਦੇ ਕੰਟੇਨਰ ਵਗੈਰਾ ਆਉਂਦੇ ਆ, ਉਹ ਇੱਥੇ ਆਣੇ ਪਹਿਲਾਂ, ਇੱਥੋਂ ਅੱਗੇ ਜਾਣੇ ਆ। ਜ਼ਾਂਬੀਆ ਦੀ ਪੂਰੀ ਐਕਸਪੋਰਟ ਇੰਪੋਰਟ ਇੱਥੋਂ ਹੁੰਦੀ ਹੈ, ਇਸ ਪੋਰਟ ਤੋਂ।
ਠੀਕ ਆ ਬਾਈ ਜੀ।
ਹਾਂਜੀ, ਕਿਉਂਕਿ ਉਹਨਾਂ ਦੇ ਕੋਲ ਸਮੁੰਦਰ ਹੈ।
ਜ਼ਾਂਬੀਆ ਦੀ ਹੋ ਗਈ, ਹੋ ਸਕਦਾ ਬੋਤਸਵਾਨਾ ਵੀ ਕੁਛ ਇੱਧਰੋਂ ਲੈ ਜਾਂਦਾ ਹੋਵੇ।
ਬੋਟਸਵਾਨਾ ਦੀ ਵੀ ਹੁੰਦੀ ਹੈ, ਬਿਲਕੁਲ, ਬੋਟਸਵਾਨਾ ਦੀ ਵੀ, ਜ਼ਿੰਬਾਬਵੇ ਦੀ ਵੀ, ਉਹਨਾਂ ਦੇ ਵੀ ਸ਼ਿਪ ਕੰਟੇਨਰ ਜਿਹੜੇ ਸਾਰੇ ਇੱਥੇ ਆਉਂਦੇ ਆ, ਇੱਥੋਂ ਫਿਰ ਬਾਏ ਰੋਡ ਉਹਨਾਂ ਦੇ ਮੁਲਕ ਜਾਂਦੇ ਆ।
ਹਾਂਜੀ।
ਹਾਂਜੀ,
ਤੇ ਤੁਸੀਂ ਕਮਲ ਜਦੋਂ ਦਿਨ ਢਲਦਾ ਇੱਥੇ ਆਥਣੇ ਆਉਣੇ ਹੋ?
ਇਹ ਬਹੁਤ ਵਧੀਆ ਨਜ਼ਾਰਾ ਜੀ, ਮੈਨੂੰ ਲੱਗਦਾ ਮੈਂ ਅਕਸਰ ਇੱਥੇ ਆ ਕੇ ਦੇਖਦਾ ਸੂਰਜ ਛਿਪਦੇ ਹੋਏ ਨੂੰ।
ਕਿਆ ਬਾਤ ਆ ਯਾਰ, ਮੈਨੂੰ Namibia 'ਚ ਬੰਦਾ ਦਿਸਿਆ ਬਾਈ ਜਿਹੜਾ ਪੰਜਾਬੀ ਬੋਲ ਰਿਹਾ, Namibia 'ਚ ਨਹੀਂ ਸੀ ਮੈਨੂੰ।
ਸਾਨੂੰ ਉਹਦਾ ਹੁਣ ਆਫਿਸ ਵੀ ਦਿਖਾ ਦੇਣਾ, ਆਪਾਂ ਉਹਦੇ ਆਫਿਸ ਦੇ ਮੋਹਰ ਦੀ ਲੰਘਣਾ, ਅਗਰ ਖੁੱਲ੍ਹਾ ਹੋਇਆ ਤਾਂ ਜ਼ਰੂਰ।
ਆਪਾਂ ਗੱਲ ਕਰ ਹੀ ਚੱਲਦੇ ਆਂ ਵੀਰੇ, ਪਰਸੋਂ ਆਪਾਂ ਸਵੇਰੇ ਸਵੇਰੇ ਉੱਥੇ ਸਮੁੰਦਰ ਦਾ ਗੇੜਾ ਮਾਰ ਆਵਾਂਗੇ ਵਿੱਚ ਜਾ ਕੇ। ਆਪਾਂ ਸ਼ਹਿਰ ਵੈਲਵਿਸ ਬੇ 'ਚ ਖੜੇ ਆ, ਇਹ ਗੱਲ ਆਪਾਂ ਕੀਤੀ ਹੈ। ਵੈਲਵਿਸ ਬੇ ਦਾ ਇਲਾਕਾ ਵਾਟਰ ਫਰੰਟ ਕਿਹਾ ਜਾਂਦਾ ਇਹਨੂੰ। ਇਹ ਜਿਵੇਂ ਦਾ ਮੁੰਬਈ ਦਾ ਮੈਰਿਨ ਡਰਾਈਵ ਕਹਿ ਲਈਏ, ਜਿੱਥੇ ਸ਼ਾਮ ਨੂੰ ਲੋਕ ਇਕੱਠੇ ਹੁੰਦੇ ਆ, ਬਹਿੰਦੇ ਆ, ਤੁਰਦੇ ਫਿਰਦੇ ਆ, ਭੱਜਦੇ ਨੱਠਦੇ ਆ, ਉਹੋ ਜਿਹੀ ਗੱਲਬਾਤ ਆ। ਦੂਜੇ ਪਾਸੇ ਢਲਦਾ ਸੂਰਜ ਤੇ ਇਧਰਲੇ ਪਾਸੇ ਉਹਦੀ ਰੌਸ਼ਨੀ 'ਚ ਐਡਾ ਸੋਹਣਾ ਮਾਹੌਲ ਬੱਝਾ ਹੋਇਆ, ਲੋਕ ਬਹਿ ਕੇ ਆਪਦਾ ਇੱਥੇ ਚਿੱਲ ਕਰ ਰਹੇ ਨੇ। ਤੇ ਆਪਾਂ ਇਹ ਸਾਰੇ ਕਾਸੇ 'ਚ ਇਹਨੂੰ ਦੇਖਣ ਆਏ ਆ ਵੀਰ ਨੂੰ ਡੁੱਬਦੇ ਹੋਏ ਨੂੰ। ਉਹ ਨੁੱਕਰ ਤੇ ਖੜ ਕੇ ਸੋਹਣਾ ਦਿਸੂਗਾ।
38 ਤੇ ਹੋ ਗਏ ਤਾਂ ਇਹਦੇ ਹਜੇ ਨਹੀਂ, 39 ਤੇ ਨਹੀਂ ਹੈਗਾ ਫਿਰ ਇਹ ਨਹੀਂ ਹਜੇ ਮਿੰਟ 5 ਹੋਰ ਲੈ ਜਾਣੇ।
ਇੰਡੀਅਨ ਓਸ਼ਨ ਦੇ ਨੇੜੇ ਤੇੜੇ ਸੂਰਜ ਚੜ੍ਹਦਾ ਲਹਿੰਦਾ ਕਈ ਵਾਰੀ ਦੇਖਿਆ, ਇਹ ਪਹਿਲਾ ਮੌਕਾ ਬਣਿਆ ਵੀ ਆਪਾਂ Atlantic ਦੇ ਕੰਢੇ ਖੜ ਕੇ ਇਹਨੂੰ ਦੇਖ ਰਹੇ ਹਾਂ।
ਮੇਰਾ ਬਹੁਤ ਵਧੀਆ ਲੱਗਦਾ, ਹੁਣੇ ਬੰਦ ਨੇ ਕਈ ਵਾਰ ਨਾ ਥੋੜਾ ਜਿਹਾ ਬੰਦ ਕੀਤਾ ਮਿਲੇ ਨਾ ਇੰਨਾ ਕੁ ਦਾ।
ਇਹਨੂੰ ਖੋਲਿਓ ਕਿ ਬਸ ਇਤਰੇ ਰੱਖਦੇ ਨੇ?
ਹੁਣ ਵਿੱਚ ਉਹ ਖਾਲੀ ਹੈ ਹੈਗਾ। ਹਾਂ, ਖਾਲੀ ਹੈ, ਮੋਤੀ ਨਿਕਲਿਆ ਨਹੀਂ।
ਮੋਤੀ ਇਹਨਾਂ 'ਚ ਹੀ ਹੁੰਦੇ ਆ।
Not driving my German.
ਚਲੋ ਆ ਅਸੀਂ ਆ
ਚਲੋ
The one is
ਰਹੇ ਹਾਂ, ਚੱਲੇ ਮੈਂ ਸਵੇਰੇ ਆ ਰਿਹਾ ਤੁਹਾਡੇ ਕੋਲ।
ਆਪਾਂ ਸਵੇਰੇ ਮਿਲਦੇ ਹਾਂ। Garnish Indian restaurant, ਦਾਲ, ਰੋਟੀਆਂ, ਇੰਡੀਅਨ ਰੈਸਟੋਰੈਂਟ ਤੇ Namibia ਦਾ ਇੱਕ ਸ਼ਹਿਰ। ਇੰਡੀਅਨ ਰੈਸਟੋਰੈਂਟ ਬਣਿਆ ਹੋਇਆ ਆ, ਸਾਰੇ ਇੰਡੀਅਨ ਭੋਜਨ ਦਾ ਆਨੰਦ ਲੈਣ ਲਈ ਇੱਥੇ ਬੈਠੇ ਨੇ। ਅੱਜ ਦਾ ਦਿਨ ਬਹੁਤ ਲੰਮਾ ਰਿਹਾ। ਪਹਿਲਾਂ ਮੈਂ ਟੈਕਸੀ ਫੜੀ, ਉੱਥੋਂ ਪਹੁੰਚਿਆ ਸਵਾਕੋ ਜਿੱਥੇ ਇਸ ਵੇਲੇ ਖੜ੍ਹੇ ਹਾਂ। ਫਿਰ ਵੈਲਵਿਸ ਬੇ ਗਏ, ਵੈਲਵਿਸ ਜਾ ਕੇ ਬਾਈ ਕਮਲ ਨੂੰ ਮਿਲੇ, ਅਸੀਂ ਇਕੱਠੇ ਸਮੁੰਦਰ ਦੇ ਕੰਢੇ ਘੁੰਮੇ ਅਤੇ ਫਿਰ ਅਸੀਂ ਉੱਥੋਂ ਇੱਕ ਟੈਕਸੀ ਹਾਇਰ ਕੀਤੀ ਆ ਜਿਹੜੀ ਕੱਲ੍ਹ ਨੂੰ ਚੱਕਾਂਗੇ ਅਸੀਂ ਸੈਲਫ ਡਰਾਈਵ ਵਾਸਤੇ। ਉਹ 'ਤੇ ਫਿਰ ਆਪਾਂ ਹੋਰ ਨੇੜੇ ਤੇੜੇ ਦੀਆਂ 100 ਕਿਲੋਮੀਟਰ ਦੇ ਘੇਰੇ ਦੀਆਂ ਥਾਵਾਂ ਚੀਜ਼ਾਂ ਨੂੰ ਦੇਖਾਂਗੇ। ਉਹ ਤੋਂ ਬਾਅਦ ਮੈਂ ਸਵਾਕੋ ਵਾਪਸ ਆਇਆ ਵੈਲਵਿਸ ਬੇ ਤੋਂ, ਇੰਡੀਅਨ ਰੈਸਟੋਰੈਂਟ 'ਤੇ ਗਿਆ, ਰੋਟੀ ਖਾਧੀ। ਇੰਡੀਅਨ ਰੈਸਟੋਰੈਂਟ ਵਾਲੇ ਬਾਈ ਉਹ ਸੀਗੇ ਨਾਗਪੁਰ ਮਹਾਰਾਸ਼ਟਰਾ ਦੇ। ਅਤੇ ਫਿਰ ਕਮਰਾ ਲੱਭਿਆ, ਕਮਰਾ ਇੱਥੇ ਨਹੀਂ ਮਿਲਿਆ ਕਿਉਂਕਿ ਇਹ ਖਾਸ ਸ਼ਹਿਰ ਆ ਘੁੰਮਣ ਫਿਰਨ ਵਾਲਾ ਅਤੇ ਬਿਜ਼ੀ ਬਹੁਤ ਆ, ਸਾਰੇ ਕਿਤੇ ਬੁੱਕ ਆ ਅਤੇ ਮਹਿੰਗਾ ਬਹੁਤ ਜ਼ਿਆਦਾ। ਇੱਕ ਦੋ ਥਾਵਾਂ 'ਤੇ ਗਏ, ਨਹੀਂ ਬਣੀ ਗੱਲ, ਫਿਰ ਇੱਕ ਡੋਰਮੈਟਰੀ ਲੱਭੀ ਆ। ਹੁਣ ਇਸ ਵੇਲੇ ਮੈਂ ਡੋਰਮੈਟਰੀ ਦੇ ਵਿੱਚ ਆ। ਅੱਜ ਦੀ ਰਾਤ ਇੱਥੇ ਰਵਾਂਗੇ, ਕੱਲ੍ਹ ਨੂੰ ਆਪਾਂ ਸੈਲਫ ਡਰਾਈਵ ਕਾਰ 'ਤੇ ਇਸ ਇਲਾਕੇ ਨੂੰ ਘੁੰਮਾਂਗੇ। ਤੁਸੀਂ ਜੁੜੇ ਰਹੋ, ਲਾਈਕ ਕਰਿਓ ਅਤੇ ਵੀਡੀਓ ਹੇਠਾਂ ਕਮੈਂਟ ਜ਼ਰੂਰ ਕਰਿਓ। ਜਿਹੜੀਆਂ ਡੋਰਮੈਟਰੀਆਂ ਹੁੰਦੀਆਂ ਨੇ ਉੱਥੇ ਇਹੋ ਜਿਹਾ ਕੁਛ ਹੁੰਦਾ, ਜਿਵੇਂ ਉਹ ਤਾਰ ਟੰਗੀ ਹੋਈ ਆ, ਇੱਥੇ ਕੋਈ ਵਿੱਚੇ ਬਿੱਲੀਆਂ ਫਿਰਦੀਆਂ, ਕੁੱਤੇ ਫਿਰਦੇ ਆ, ਵੱਖ ਵੱਖ ਦੇਸ਼ਾਂ ਦੇ ਜਵਾਕ ਜੱਲੇ ਫਿਰਦੇ ਆ। ਹੁਣ ਸਮਾਂ ਲਗਭਗ ਰਾਤ ਦੇ 11 ਵਜੇ ਆ, ਹੁਣ ਸੌਣ ਦਾ ਵੇਲਾ ਅਤੇ ਹੁਣ ਮੈਂ ਵੀ ਸੌਣ ਚੱਲਿਆ।
ਵੀਡੀਓ ਨੂੰ ਐਡਿਟ ਕੀਤਾ ਇੱਥੇ ਬਹਿ ਕੇ, ਕਿਉਂਕਿ ਉੱਥੇ ਡੋਰਮੈਟਰੀ ਆ, ਡੋਰਮੈਟਰੀ 'ਚ ਨਹੀਂ ਕਰ ਸਕਦੇ, ਫਿਰ ਜਦੋਂ ਆਵਾਜ਼ ਵੀਡੀਓ ਐਡਿਟ ਕਰਾਂਗੇ ਦੂਜੇ ਉਹ 'ਚ ਪਰੇਸ਼ਾਨ ਹੁੰਦੇ ਆ। ਲਾਈਕ ਕਰਿਓ ਤੇ ਕਮੈਂਟ ਕਰਿਓ, ਜੁੜੇ ਰਹੋ ਤੁਸੀਂ। ਸਤਿ ਸ਼੍ਰੀ ਅਕਾਲ।